ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਨਸਾਨ ਨੂੰ ਕਿਸ ਉਮਰ 'ਚ ਰਿਟਾਇਰਮੈਂਟ ਮਿਲਦੀ ਹੈ?
ਹਾਂਜੀ। ਦੇਖ ਲਓ, ਪੰਜਾਹ ਸੱਠ ਸਾਲ ਦਾ ਹੋ ਜੇ ਤਾਂ ਉਹ ਕਹਿੰਦਾ ਵੀ ਬਸ।
ਸੱਠ ਸਾਲ ਦਾ ਹੋ ਜਾਵੇ। ਤੇ ਆਪਣੇ ਪੰਜਾਬੀਆਂ 'ਚ ਵੈਸੇ ਵੀ ਇੱਕ ਆਦਤ ਆ ਵੀ ਚਲੋ ਬੁੜੀਆਂ 'ਚ ਇੱਕ ਆਦਤ ਹੁੰਦੀ ਆ ਕਿ ਪੰਜਾਹ ਸਾਲ ਦੀ ਹੋ ਗਈ, ਅਸੀਂ ਤਾਂ ਮਰ ਗਈਆਂ, ਲੁੱਟ ਗਈਆਂ, ਵੀ ਹੋ ਗਿਆ ਕੰਮ ਸਾਡਾ ਨਾ, ਗੋਡੇ ਗੋਡੇ ਮੋਢੇ ਦੁਖਦੇ ਨੇ।
ਹਾਂ। ਮਰ ਗਏ। ਮੇਰੇ ਗੋਡੇ ਦੁਖਦੇ ਨੇ, ਕਮਰ ਦੁਖਦੀ ਹੈ। ਹਾਂ।
ਪਰ ਮੈਂ ਇੱਕ ਇੱਕ ਅੱਜ ਉਹ ਯੰਗ ਮਾਤਾ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ ਜਿਹੜੇ ਉਮਰ ਦੇ ਸੱਠ ਸਾਲ ਦੇ ਤੋਂ ਉੱਪਰ ਦੇ ਪੜਾਅ ਦੇ ਨੇ ਤੇ ਜਿਹੜੇ ਖਾਣਾ ਵੀ ਬਹੁਤ ਸਵਾਦ ਬਣਾਉਂਦੇ ਨੇ।
ਜੀ। ਅੱਛਾ।
ਤੇ ਤੁਸੀਂ ਕਰੋ ਸਟੋਰੀ ਉਹਨਾਂ ਦੀ ਜਾ ਕੇ।
ਹਾਂ।
ਆ ਜਾਓ।
ਓਕੇ, ਆਜੋ ਮੇਰੇ ਨਾਲ ਚੱਲੋ ਫਿਰ। ਸੋ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਮਾਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਇਹ ਯੰਗ ਮਾਤਾ ਨੇ ਆਪਣੇ।
ਅੱਛਾ ਜੀ।
ਬਿਲਕੁਲ।
ਹਾਂ, ਗੁਰਸਿੱਖ ਗੁਰਸਿੱਖ ਮਾਤਾ ਜੀ।
ਹਾਂਜੀ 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 ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ। ਜੀ, ਕਿਵੇਂ ਹੋ?
ਵਧੀਆ ਜੀ।
ਪਹਿਲਾਂ ਤਾਂ ਆਪਣੀ ਸਿਹਤ ਬਾਰੇ ਦੱਸੋ, ਸਿਹਤਾਂ ਠੀਕ ਨੇ?
ਹਾਂਜੀ ਹਾਂਜੀ, ਸਿਹਤ ਠੀਕ ਆ, ਹਾਂਜੀ ਹਾਂਜੀ।
ਜੀ, ਤੇ ਮੈਨੂੰ ਭਾਜੀ ਨੇ ਦੱਸਿਆ।
ਸਿਹਤ ਠੀਕ ਆ ਕਿ ਗੋਡੇ ਗੋਡੇ ਦਰਦ ਨਹੀਂ ਕਰਦੇ?
ਨਹੀਂ,
ਕਿਉਂਕਿ ਆਮ ਤੌਰ ਤੇ ਇਹੀ ਗੱਲ ਮੈਂ ਕਰਕੇ ਆਇਆ ਇਹਨਾਂ ਨਾਲ।
ਪਰ ਹਾਂ
ਦੁਖਦੇ ਹੁੰਦੇ ਸੀ, ਪਰ ਹੁਣ ਮੇਰੇ ਕੰਮ ਦੇ ਵਿੱਚ ਧਿਆਨ ਰਹਿੰਦਾ ਮੇਰੇ, ਹੁਣ ਮੈਂ ਮਹਿਸੂਸ ਹੀ ਨਹੀਂ
ਹਾਂ
ਹਾਂ, ਵਿਹਲਿਆਂ ਦੇ ਜ਼ਿਆਦਾ
ਹੁੰਦਾ।
ਬਿਲਕੁਲ, ਇੱਕ
ਦੁਖਦੇ ਨੇ।
ਹਾਂਜੀ ਹਾਂਜੀ
ਪੋਜ਼ਿਟਿਵ ਐਨਰਜੀ ਆਈ ਨਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਮਾਤਾ ਜੀ, ਆਪਣੇ ਕੋਲ ਕੀ ਕੀ ਨੇ, ਕੀ ਕੀ ਤੁਸੀਂ ਸਟਾਲ?
ਮੇਰੇ ਕੋਲ ਜੀ ਪੰਜਾਬੀ ਖਾਣਾ ਹੈ, ਉਹ ਘਰ ਦਾ ਬਣਿਆ ਹੈ, ਸਾਫ ਸੁਥਰਾ।
ਹਾਂਜੀ। ਜੀ।
ਮੇਰੇ ਕੋਲ ਰਾਜਮਾ, ਕੜੀ ਚਾਵਲ ਔਰ ਮਿਕਸ ਸਬਜ਼ੀ।
ਹਾਂਜੀ। ਤੇ ਕੜੀ ਤੇ
ਹਾਂਜੀ, ਸਭ ਕੁਝ ਦਿਖਾਵਾਂਗੀ ਤੁਹਾਨੂੰ। ਇਹ ਦੇਖੋ ਜੀ, ਕੜੀ ਕੜੀ, ਹਾਂਜੀ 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 ਹਾਂਜੀ, ਪਕੌੜਿਆਂ ਵਾਲੀ, ਹਾਂਜੀ ਹਾਂਜੀ ਹਾਂਜੀ।
ਬਿਲਕੁਲ ਗਰਮਾ ਗਰਮ, ਹਲੇ ਸੇਕ ਨਿਕਲ ਰਿਹਾ ਹੈ। ਕਿਆ ਬਾਤ ਹੈ, ਖੁਸ਼ਬੂ! ਵਾਓ, ਮੈਂ ਏਦਾਂ ਹਵਾ ਲੈ ਰਹੀ, ਮੈਨੂੰ ਟੇਸਟ ਆ ਜੇ। ਇੱਧਰ ਹੈ ਰਾਜਮਾ, ਵਾਓ,
ਇਹ ਰਾਜਮਾ, ਹਾਂਜੀ ਹਾਂਜੀ
ਵਾਹ ਜੀ ਵਾਹ।
ਕਿਆ ਇਨ- ਮਤਲਬ ਕਿ ਗਰਮ ਗਰਮ ਹਨਾ। ਆਜੋ ਆਜੋ, ਮੇਰੇ ਨਾਲ ਆਜੋ ਭਾਜੀ ਤੁਸੀਂ ਵੀ।
ਮੈਂ ਤਾਂ ਮੈਂ ਸਵਾਦ ਲਈ ਵੈਸੇ ਭੁੱਖੜ ਆ।
ਹਾਂਜੀ।
ਹਾਂ, ਇਹ ਹੈ
ਇਹ ਦੇਖ,
ਦੇਖੋ ਜੀ ਆ ਚਾਵਲ।
ਚੌਲ, ਮਤਲਬ ਕਿ ਅੱਧੇ ਖਤਮ ਹੋ ਚੁੱਕੇ ਨੇ।
ਚਾਵਲ ਚਾਵਲ, ਹਾਂਜੀ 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 ਹਾਂਜੀ। ਮੇਰੇ
ਠੀਕ ਹੈ।
ਦੇਖੋ, ਆਮ ਤੌਰ ਤੇ ਸਾਡੇ ਘਰਾਂ 'ਚ ਨਾ ਜਦੋਂ ਪਹਿਲਾਂ ਚਾਵਲ ਬਣਦੇ ਸੀ ਜਾਂ ਹਨਾ
ਕਾਫੀ ਕਸਟਮਰ ਖਾ ਚੁੱਕੇ। ਹਾਂਜੀ ਹਾਂਜੀ ਹਾਂਜੀ
ਹਾਂ।
ਚੌਲ ਬਣਦੇ ਸੀ, ਸ਼ਗਨਾਂ ਲਈ ਬਣਦੇ ਸੀ, ਪਰ
ਜੀ।
ਹਾਂਜੀ ਹਾਂਜੀ।
ਅੱਜ ਹੁਣ ਲੋਕਾਂ ਨੇ ਬੜਾ ਟ੍ਰੈਂਡ ਕਰ ਲਿਆ ਤੇ ਤੁਸੀਂ ਇਸ ਟ੍ਰੈਂਡ ਦੇ ਵਿੱਚ ਹਾਂ ਹਾਂ
ਤੇ ਖਾਣੇ ਡੇਲੀ ਖਾਣੇ ਹੀ ਖਾਣੇ।
ਹਾਂ।
ਸ਼ਾਮਲ ਕੀਤਾ ਇਹਨੂੰ, ਬਹੁਤ ਵਧੀਆ ਗੱਲ ਆ।
ਹਾਂਜੀ, ਇਹ ਦੇਖੋ ਜੀ, ਮੇਰੀ ਹਰ ਹਰ ਦੀ ਦਾਲ ਹੈ।
ਹਾਏ
ਹਾਂਜੀ।
ਇਹ ਇੱਥੇ ਕੋਈ ਨਹੀਂ ਬਣਾਏਗਾ ਇਹੋ ਜਿਹੀ ਦਾਲ, ਇਹਦਾ ਟੇਸਟ ਹੀ ਬਹੁਤ
ਹਾਏ,
ਓਹੋ, ਦੇਖੋ ਦੇਖੋ, ਅ, ਦਾਲ ਚ ਆਂਟੀ ਜੀ ਦੇਖੋ ਕਣੀ ਕਣੀ ਦਿਸਦੀ ਹੈ ਹਨਾ, ਵੀ ਦਾਲ ਦਾ
ਅਲੱਗ ਹੋਏਗਾ। ਹਾਂਜੀ ਹਾਂਜੀ ਹਾਂਜੀ। ਇਹ ਗੁਜਰਾਤੀ
ਬਿਲਕੁਲ ਬਿਲਕੁਲ,
ਪਤਾ ਲੱਗੇ ਵੀ ਇਹ ਕਿਹੜੀ ਦਾਲ ਹੈ।
ਟਾਈਪ ਦਾਲ ਹੈ, ਦੇਖੋ ਜੀ, ਇੱਥੇ ਕੋਈ ਨਹੀਂ ਬਣਾਉਂਦਾ ਇੱਦਾਂ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਹ ਮੇਰੀ ਮਿਕਸ ਸਬਜ਼ੀ ਹੈ ਜੀ।
ਹਾਂ। wow,
Mix veg.
ਹਾਂਜੀ ਹਾਂਜੀ, ਵਿੱਚ ਪਨੀਰ, ਭਿੰਡੀਆਂ, ਬੈਂਗਣ, ਆਲੂ, ਸ਼ਿਮਲਾ ਮਿਰਚ, ਮਟਰ, ਸਭ ਕੁਝ ਪਾ ਕੇ ਬਣਾਇਆ ਹੋਇਆ।
Mix veg. ਕਿਆ ਬਾਤਾਂ ਨੇ!
ਹਾਂਜੀ ਹਾਂਜੀ
ਜੀ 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 ਜੀ।
ਦੇਖ ਲਓ ਗੁਰਪ੍ਰੀਤ, ਐਨਰਜੀ ਸਭ ਕੁਝ ਬਣਾ ਕੇ ਇੱਕ ਰੋਡ ਤੇ ਖੜਨਾ ਹਨਾ।
ਮੈਂ ਬਿਲਕੁਲ ਪੋਜ਼ਿਟਿਵ ਐਨਰਜੀ। ਹਾਂਜੀ, ਔਰ ਤੁਸੀਂ ਚਿਹਰੇ ਤੇ ਨੂਰ ਵੀ ਦੇਖੋ ਕਿੰਨਾ ਵਧੀਆ ਆਇਆ
ਇਹ
ਬਿਲਕੁਲ ਜੀ ਬਿਲਕੁਲ ਬਿਲਕੁਲ, ਪਰਮਾਤਮਾ ਦੀ ਬਖਸ਼ਿਸ਼ ਆ ਉਹ।
ਹੋਇਆ ਉਹਨਾਂ ਦੇ। ਹਾਂਜੀ ਹਾਂਜੀ। ਤੇ ਇਹ ਰੋਟੀਆਂ ਤੇ ਮਾਤਾ ਜੀ ਘਰੋਂ ਹੀ ਬਣਾ ਕੇ ਲੈ ਕੇ ਆਉਂਦੇ ਹੋ ਸਾਰਾ ਕੁਝ?
ਇਹ ਮੇਰੀਆਂ ਰੋਟੀਆਂ ਜੀ। ਹਾਂਜੀ ਹਾਂਜੀ, ਘਰੋਂ ਬਣਾ ਕੇ ਲੈ ਕੇ ਆਉਂਦੇ ਹਾਂ ਜੀ।
ਲਓ ਜੀ, ਰੋਟੀ ਦੇਖੋ
ਹਾਂਜੀ
ਕਿਆ ਬਾਤ ਨੇ, ਮਤਲਬ ਕਿ ਬਿਲਕੁਲ ਨਾਰਮਲ, ਬਿਲਕੁਲ ਜੀ।
ਕਿੰਨੀ, ਮਤਲਬ ਉਹ 'ਚ ਕੋਈ ਜ਼ਿਆਦਾ ਘਿਓ ਨਹੀਂ ਲੱਗਿਆ, ਨਾਰਮਲ ਚੋਪੜੀ ਰੋਟੀ ਆ, ਬਹੁਤ ਵਧੀਆ।
ਹਾਂਜੀ, ਕੋਈ ਸੜੀ ਨਹੀਂ ਹੋਈ, ਕੋਈ ਕੱਚੀ ਨਹੀਂ ਹੈਗੀ, ਬਰਾਬਰ ਦੇ।
ਬਿਲਕੁਲ ਜੀ
ਜੀ ਜੀ।
ਹਾਂਜੀ
ਬਿਲਕੁਲ, ਮਿਹਨਤ ਸਾਫ਼ ਨਜ਼ਰ ਆਉਂਦੀ ਤੁਹਾਡੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਔਰ ਮੇਰੇ ਕੋਲ ਲੱਸੀ ਹੈ, ਠੰਡੀ ਲੱਸੀ ਹੈ, ਪਾਣੀ ਹੈ।
ਅੱਛਾ ਜੀ, ਪਾਣੀ ਵੀ ਹੈ।
ਮਿੱਠੀ ਬਣਾ, ਮਿੱਠੀ ਵੀ ਲੱਸੀ ਹੈ ਤੇ ਲੂਣ ਵਾਲੀ ਵੀ ਲੱਸੀ ਹੈ।
ਅੱਛਾ ਜੀ।
ਹਾਂਜੀ, ਇਹ ਅਸੀਂ ਸੀਰਾ ਬਣਾ ਕੇ ਰੱਖਿਆ ਹੋਇਆ। ਇਹ ਜੇ ਕਿਸੇ ਨੇ ਮਿੱਠੀ ਪੀਣੀ ਹੈ ਤਾਂ ਮਿੱਠਾ ਪਾ ਦਿੰਦੇ ਹਾਂ, ਜੇ ਲੂਣ ਵਾਲੀ ਪੀਣੀ ਹੈ ਤਾਂ ਕਾਲਾ ਲੂਣ ਪਾ ਕੇ ਦਿੰਦੇ ਹਾਂ।
ਹਾਂਜੀ।
ਹਾਂਜੀ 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 ਹਾਂਜੀ।
ਕਿਆ ਬਾਤਾਂ ਨੇ, ਕਿਆ ਮਤਲਬ ਕਿ ਸਾਰਾ ਕੁਝ ਰੱਖਿਆ ਹੋਇਆ ਹੈ ਵੀ ਜਿਹੜੇ ਗਾਹਕਾਂ ਨੂੰ ਪਸੰਦ ਹੋਵੇ ਉਹ ਚੀਜ਼ ਵੀ ਕੋਈ ਖਾਲੀ ਨਾ ਜਾਣਾ ਚਾਹੀਦਾ।
ਨਹੀਂ ਜੀ ਨਹੀਂ ਜੀ, ਹਾਂ।
ਠੀਕ ਹੈ।
ਮੌਕੇ ਤੇ ਚੌਕਾ ਮਾਰਨਾ।
ਬਾਕੀ ਸਲਾਦ, ਸਲਾਦ।
ਹਾਂ, ਸਹੀ ਗੱਲ। ਇੱਧਰ ਸਲਾਦ ਵੀ ਹੈ, ਕਿਆ ਬਾਤਾਂ ਨੇ, ਪਹਿਲਾਂ ਹੀ ਕੱਟ ਕੇ ਰੱਖਿਆ
ਹਾਂਜੀ।
ਬਿਲਕੁਲ ਬਿਲਕੁਲ, ਪੰਜਾਬੀ ਦੀ ਸ਼ਾਨ ਹੈ ਨਾ
ਹੋਇਆ ਹੈ ਨਾ।
ਇਹ ਦੇਖੋ,
ਗੰਢਾ।
ਹਾਂ ਬਿਲਕੁਲ, ਗੰਢਾ
ਹਾਂ,
ਚਟਨੀ ਪੁਦੀਨੇ ਦੀ ਔਰ ਹਰੇ ਧਨੀਏ ਦੀ, ਅਨਾਰਦਾਨੇ ਦੇ।
ਹੱਥ ਨਾਲ ਤੋੜਿਆ ਹੋਇਆ, ਪੁਦੀਨੇ ਦੀ ਚਟਨੀ, ਵਾਓ, ਕਿਆ ਮਤਲਬ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਨਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡਾ ਦਿਲ ਤਾਂ ਨਹੀਂ ਕਰਨ ਲੱਗ ਗਿਆ ਖਾ ਕੇ?
ਬਿਲਕੁਲ ਮੈਮ, ਦਿਲ ਤਾਂ ਮੇਰਾ ਬਿਲਕੁਲ ਕਰਦਾ ਜੀ, ਬਸ ਆਪਾਂ ਗੱਲਾਂ ਕਰਨੀਆਂ ਨੇ ਤੁਹਾਡੀ, ਅੱਜ ਗੱਲਾਂ ਕਰਵਾਉਣੀਆਂ ਨੇ।
ਹਾਂ, ਬਿਲਕੁਲ ਜੀ, ਬਿਲਕੁਲ।
ਨਹੀਂ ਜੀ ਨਹੀਂ, ਸਵਾਦ ਵੀ ਦਿਖਾਵਾਂਗੇ ਤੁਹਾਨੂੰ।
ਅਸੀਂ ਪਹਿਲਾਂ ਵੀ ਮਿਲ ਚੁੱਕੇ ਹਾਂ ਮਾਤਾ ਜੀ ਨੂੰ।
ਹਾਂਜੀ
ਅੱਛਾ ਜੀ, ਤੇ
ਬਿਲਕੁਲ
ਮੈਨੂੰ ਹਾਂਜੀ
ਮਾਤਾ ਜੀ, ਤੁਹਾਨੂੰ ਇਹ ਕੰਮ ਕੀਤਿਆਂ ਕਦੋਂ ਤੋਂ ਸ਼ੁਰੂ ਕੀਤਾ ਹੋਇਆ ਤੁਸੀਂ?
ਮੈਨੂੰ ਪੰਜ ਕੁ ਮਹੀਨੇ ਹੋ ਚੱਲੇ।
ਅੱਛਾ, ਪੰਜ ਮਹੀਨੇ ਹੋਏ ਨੇ।
ਹਾਂਜੀ ਹਾਂਜੀ।
ਪੰਜਾਂ ਮਹੀਨਿਆਂ ਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਮੇਰੀ ਜਿਹੜੀ ਜ਼ਿੰਦਗੀ ਪਹਿਲਾਂ ਵਾਲੀ ਵਧੀਆ ਸੀ ਕਿ ਹੁਣ ਵਾਲੀ ਵਧੀਆ?
ਹੁਣ ਵਾਲੀ ਵਧੀਆ ਹੈ, ਹੁਣ
ਕਿਉਂਕਿ
ਬਿਲਕੁਲ
ਵਾਲੀ ਵਧੀਆ। ਹਾਂਜੀ, ਮੇਰੇ ਅਲੱਗ-ਅਲੱਗ ਲੋਕਾਂ ਨੂੰ ਵੀ ਮਿਲਣਾ ਔਰ ਮੇਰਾ ਧਿਆਨ ਵੀ ਦੇਖੋ ਇੱਧਰ ਰਹਿੰਦਾ, ਦਿਮਾਗ ਜਿਹੜਾ ਮੇਰਾ ਹੋਰ ਪਾਸੇ ਨਹੀਂ ਜਾਂਦਾ ਹੈਗਾ।
ਅਲੱਗ-ਅਲੱਗ ਲੋਕਾਂ ਨੂੰ ਮਿਲਣਾ। ਹਾਂ,
ਤੋ ਬੈਠੇ ਵਿਹਲੀ ਬੈਠੀ ਹੋਈ ਤਾਂ ਪਾਠ ਵੀ ਕਰ ਲੈਂਦੀ ਹਾਂ, ਹੁਣੇ ਕਰਕੇ ਹਟੀ ਹਾਂ ਹਜੇ ਪੂਰਾ।
ਬਿਲਕੁਲ। ਹਾਂਜੀ, ਨਹੀਂ ਤਾਂ ਨਹੀਂ ਤਾਂ ਗਲੀ ਦੇ ਵਿੱਚ ਬੈਠੀਆਂ ਚੁਗਲੀਆਂ ਹੀ ਕਰੀਦੀਆਂ ਨੇ ਨੂੰਹ ਸੱਸ ਦੀਆਂ।
ਹਾਂਜੀ, ਮੈਂ ਜਾਂਦੀ ਨਹੀਂ ਗਲੀ 'ਚ, ਕਿਸੇ ਦੇ ਘਰ ਨਹੀਂ ਜਾਂਦੀ, ਵੈਸੇ ਵੀ ਨਹੀਂ ਸੀ ਜਾਂਦੀ, ਹੁਣ ਵੀ ਨਹੀਂ ਜਾਂਦੀ, ਮੇਰੀ ਆਦਤ ਨਹੀਂ ਹੈ। ਹਾਂਜੀ, ਮੈਂ ਆਪਣੇ ਕੰਮ 'ਚ ਬਿਜੀ ਰਹਿੰਦੀ ਹਾਂ ਜੀ।
ਅੱਛਾ ਜੀ, ਅੱਛਾ ਜੀ। ਤੇ ਮਾਤਾ ਜੀ, ਇਹ ਜਿਹੜਾ ਸਮਾਨ ਹੈ ਤੁਸੀਂ ਘਰ ਤੋਂ ਆਪ ਖੁਦ ਬਣਾਉਂਦੇ ਹੋ ਕਿ ਨੂੰਹਾਂ ਜਿਹੜੀਆਂ?
ਹਾਂਜੀ, ਨਹੀਂ ਜੀ ਨਹੀਂ, ਕੋਈ ਮੈਂ ਇਕੱਲੀ ਬਣਾਉਂਦੀ।
ਤੁਸੀਂ ਇਕੱਲੇ ਬਣਾਉਂਦੇ ਹੋ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ ਬਣਾਉਣ ਤੇ?
ਮੈਨੂੰ ਲੱਗ ਹੀ ਜਾਂਦੇ ਤਿੰਨ ਚਾਰ ਘੰਟੇ ਹੁਣ ਲੱਗ ਜਾਂਦੇ ਆ।
ਅੱਛਾ, ਇਕੱਲਾ ਸਮਾਨ।
ਹਾਂਜੀ ਹਾਂਜੀ।
ਇਹ ਇਹ ਕਿੰਨੀ ਕੁ ਤੁਹਾਨੂੰ ਲੱਗਦਾ ਕਿ ਮੇਰੀ ਕੁਆਂਟੀਟੀ ਵੀ ਹੈਗੀ ਜਿਹੜੀ ਅੱਜ ਸਾਰਾ ਦਿਨ ਇ- ਇੰਨੀ ਕੁ ਲੱਗ ਜਾਏਗੀ?
ਮੈਨੂੰ ਆਈਡੀਆ ਹੋ ਗਿਆ ਹੁਣ ਕਿੰਨੇ ਕੀ ਚਾਵਲ ਲੱਗਣੇ, ਉਸ ਹਿਸਾਬ ਨਾਲ ਉਹਨੇ ਚਾਵਲ ਬਣਾ ਲਈਦੇ ਆ ਔਰ ਦਾਲ ਸਬਜ਼ੀ ਵੀ ਉਨੇ ਹਿਸਾਬ ਨਾਲ ਬਣਾ ਲੈਂਦੀ, ਮੇਰੀ ਪੂਰੀ ਹੋ ਜਾਂਦੀ ਹੈ।
ਅੱਛਾ ਅੱਛਾ।
ਚਾਰ ਸਾਢੇ ਚਾਰ ਵਜੇ ਤੱਕ ਖਤਮ ਹੋ ਜਾਂਦਾ ਸਾਰਾ।
ਸਵੇਰੇ ਤੁਸੀਂ ਕਿੰਨੇ ਵਜੇ ਆਉਂਦੇ ਹੋ?
ਇੱਕ ਵਜੇ ਆਉਂਦੀ ਹਾਂ ਹੁਣ ਮੈਂ।
ਅੱਛਾ, ਇੱਕ ਵਜੇ ਤੇ ਆ ਕੇ ਚਾਰ ਵਜੇ ਤੁਸੀਂ ਫ੍ਰੀ ਹੋ ਜਾਂਦੇ ਹੋ?
ਚਾਰ ਵਜੇ ਤੱਕ। ਹਾਂਜੀ ਹਾਂਜੀ ਹਾਂਜੀ।
ਸਾਰਾ ਇਹ ਸਮੇਟ ਦਿੰਦੇ ਨੇ।
ਬਿਲਕੁਲ ਬਿਲਕੁਲ। ਲੋਕੀ ਭੁੱਖੜ ਲੁਧਿਆਣੇ ਦੇ।
ਬਾਹਲੇ ਭੁੱਖੜ ਨੇ ਉਹ, ਪਿੱਛੇ ਜਾ ਕੇ ਸੀ ਉਹ ਵੀ ਕਹਿੰਦੇ ਸਾਡਾ ਸਾਡਾ ਸਾਰਾ।
ਹੁਣ ਨਹੀਂ, ਦੇਖੋ ਜੀ, ਲੁਧਿਆਣੇ ਤੋਂ ਪਟਿਆਲੇ ਵਾਲੇ ਆ ਗਏ, ਹੁਣ ਇਹ ਇਹਨਾਂ ਨੂੰ ਆਪਣਾ ਸਵਾਦ ਦਿਖਾਓ, ਹੈ ਨਾ।
ਹਾਂ ਬਿਲਕੁਲ ਜੀ, ਮੈਂ ਦੇਖੋ ਇੰਨੇ ਦੂਰ।
ਹੁਣੇ ਮੇਰੇ ਕੋਲ ਖਾ ਕੇ ਗਏ ਆ, ਉਹਨਾਂ ਦਾ ਖੁਦ ਦਾ ਰੈਸਟੋਰੈਂਟ ਹੈ, ਉਹ ਖਾ ਕੇ ਗਏ ਆ।
ਅੱਛਾ ਜੀ।
ਮੈਂ ਕਿਹਾ ਫਿਰ ਤਾਂ ਤੁਹਾਨੂੰ ਮੇਰਾ ਪਸੰਦ ਨਹੀਂ ਆਣਾ। ਕਹਿੰਦੇ ਨਹੀਂ ਜੀ ਬਹੁਤ ਵਧੀਆ। ਕਹਿੰਦੇ ਇਹ ਤਾਂ ਗੁਰਸਿੱਖ ਕਹਿੰਦੇ ਅਸੀਂ ਗੁਰਸਿੱਖ ਦੇਖ ਕੇ ਕਹਿੰਦੇ ਅਸੀਂ ਆਪਾਂ ਆਏ ਹਾਂ, ਸਾਫ ਸਾਫ ਸੁਥਰਾ ਦੇਖ ਕੇ ਖਾਣਾ।
ਹਾਂਜੀ ਹਾਂਜੀ ਹਾਂਜੀ। ਤੇ
ਬਾਕੀ ਤੁਹਾਨੂੰ ਪਤਾ ਭਈਏ ਤਾਂ ਅੱਜ ਕੱਲ੍ਹ ਕਿੰਨੀ ਸਫਾਈ ਨਹੀਂ ਰੱਖਦੇ। ਹਾਂ ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ। ਇੱਕ ਨਾਲੇ ਕਹਿੰਦੇ ਨੇ ਕਿ ਗੁਰਸਿੱਖ ਦਾ ਬਾਣਾ ਹਨਾ, ਉੱਤੇ ਸਾਰਾ ਦਿਨ ਤੁਸੀਂ ਪਾਠ ਪੜ੍ਹਨਾ, ਉਹ ਅੰਮ੍ਰਿਤ ਅੰਮ੍ਰਿਤ ਹਾਂ,
ਉੱਪਰ ਨਾਮ ਵੀ ਨਾਮ ਵੀ ਗੁਰਸਿੱਖ ਰਸੋਈ,
ਹਾਂਜੀ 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 ਹਾਂਜੀ।
ਅੰਮ੍ਰਿਤ ਵੀ ਬਣ ਗਿਆ ਖਾਣਾ ਹਨਾ, ਜਦੋਂ ਰੱਬ ਦਾ ਨਾਮ ਲਈ ਜਾਂਦੇ ਹੋ ਅੰਮ੍ਰਿਤ ਬਣ ਜਾਂਦਾ। ਤੇ ਅਹ, ਕੀ ਕਹਿਣਾ ਚਾਹੋਗੇ ਵੀ ਲੋਕਾਂ ਨੂੰ ਵੀ ਜੇ ਤੁਸੀਂ ਰੋਟੀ, ਕਈ ਤਾਂ ਨਾ ਰੋਟੀ ਬਣਾਉਂਦੇ ਹੋਏ ਮੱਥੇ ਤੇ ਵੱਟ ਪਾ ਲੈਂਦੇ ਨੇ ਉਹ।
ਨਹੀਂ ਜੀ ਨਹੀਂ, ਰੋਟੀ ਤਾਂ ਅਸੀਂ ਬੜੇ ਪਿਆਰ ਨਾਲ ਬਣਾਈ ਦੀ ਕਿ ਸਾਡੇ ਭੈਣ ਭਰਾਵਾਂ ਨੇ ਖਾਣੀ ਆ।
ਹਾਂਜੀ,
ਜੇ ਅਸੀਂ ਖੁਸ਼ ਹੋ ਕੇ ਬਣਾਵਾਂਗੇ ਤਾਂ ਖੁਸ਼ ਹੋ ਕੇ ਖਾ ਕੇ ਜਾਂਦੇ ਔਰ ਇੰਨੇ ਸੰਤੁਸ਼ਟ ਹੋ ਕੇ ਖਾ ਕੇ ਜਾਂਦੇ, ਕਹਿੰਦੇ ਜੀ ਸਾਨੂੰ ਬਹੁਤ ਮਜ਼ਾ ਆਇਆ।
ਬਿਲਕੁਲ।
ਕੋਈ ਵੀ ਚੀਜ਼ ਮੇਰੀ,
ਇਹ ਲੰਗਰ ਬਣ ਗਿਆ ਫਿਰ।
ਹਾਂ,
ਹਾਂਜੀ, ਅੱਜ ਤੱਕ ਮੇਰੀ ਕੋਈ ਚੀਜ਼ ਨਹੀਂ ਨਿੰਦੀ, ਸਭ ਬਹੁਤ ਪਸੰਦ ਆਉਂਦਾ। ਅਸੀਂ ਕੱਲ੍ਹ ਸੋਚਿਆ ਕਿ ਬਾਹਰੋਂ ਰੋਟੀ ਮੰਗਾਈਏ, ਰੋਟੀ ਮੰਗਾਈ ਅਸੀਂ, ਮਿਕਸ ਸਬਜ਼ੀ ਸੀ, ਕਿਰਕ ਆਉਂਦੀ ਸੀ ਔਰ ਰੋਟੀਆਂ 'ਚ ਵੀ ਕਿਰਕ ਆਉਂਦੀ ਸੀ, ਖਾਣ ਨੂੰ ਦਿਲ ਨਹੀਂ ਕਰਦਾ ਸੀ।
ਅੱਛਾ ਜੀ। ਹਾਂ, ਫੇਰ ਹੂੰ
ਇੱਦਾਂ ਹੀ ਸਬਜ਼ੀ ਸਿੱਟੀ ਅਸੀਂ।
ਹਾਂ,
ਤੇ ਮੇਰੀ ਸਬਜ਼ੀ ਤੁਸੀਂ ਖਾ ਕੇ ਦੇਖਿਓ ਹੁਣ, ਤੁਸੀਂ ਮੈਨੂੰ ਦੱਸਿਓ ਕਿਸ ਤਰ੍ਹਾਂ ਬਣੀ ਆ।
ਅੱਛਾ ਜੀ, ਬਿਲਕੁਲ ਬਿਲਕੁਲ, ਜ਼ਰੂਰ ਖਾਵਾਂਗੇ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ ਮਾਤਾ ਜੀ, ਜਦੋਂ ਤੁਸੀਂ ਅਹ, ਮਤਲਬ ਕਿ ਟਾਈਮ ਹੋ ਗਿਆ ਤੁਹਾਨੂੰ ਕਾਫੀ, ਪੰਜ ਮਹੀਨੇ ਹੋ ਗਏ ਤੁਸੀਂ ਕਿਹਾ ਕਿ ਹਨਾ, ਇੱਥੇ ਕਿਹੜੇ ਕਿਹੜੇ ਗਾਹਕ ਜਿਹੜੇ ਤੁਹਾਡੀ ਸਭ ਤੋਂ ਜ਼ਿਆਦਾ ਸਬਜ਼ੀ ਪਸੰਦ ਕਰਦੇ ਨੇ ਬਣੀ ਹੋਈ?
ਹਾਂਜੀ ਹਾਂਜੀ। ਮੇਰੇ ਤਿੰਨ ਚਾਰ ਗਾਹਕ ਤਾਂ ਪੱਕੇ ਹੀ ਲੱਗੇ ਹੋਏ ਆ। ਮੈਂ ਉਹਨਾਂ ਨੂੰ ਇੱਕ ਬੰਦੇ ਨੂੰ ਹਟਾਇਆ ਵੀ ਸੀ, ਉਹ ਫਿਰ ਵੀ ਦੁਬਾਰਾ ਮੇਰੇ ਕੋਲ ਹੀ ਆਉਣ ਲੱਗੇ।
ਮੈਂ ਤੁਹਾਡੇ
ਹਟਾਇਆ
ਹਾਂਜੀ
ਕੋਲ ਹੀ ਆਣੇ।
ਕਿਉਂ?
ਹਾਂਜੀ ਹਾਂਜੀ ਹਾਂਜੀ। ਕਿਉਂਕਿ ਉਹ ਕਹਿੰਦੇ ਕਿ ਤੁਸੀਂ ਮਹਿੰਗੀ ਲਾਉਂਦੇ ਆ। ਮੈਂ ਕਿਹਾ ਦੇਖੋ ਜੀ, ਮੇਰਾ ਜੋ ਰੇਟ ਹੈਗਾ, ਜੋ ਸਾਰੇ ਕਸਟਮਰ ਨੂੰ ਲੱਗਦਾ, ਮੈਂ ਉਹੀ ਲਗਾਉਂਦੀ ਹਾਂ, ਵੱਧ ਤਾਂ ਮੈਂ ਲਗਾਉਂਦੀ ਨਹੀਂ ਆ।
ਕੀ ਰੇਟ ਰੱਖਿਆ ਹੋਇਆ ਤੁਸੀਂ?
ਮੇਰਾ ਜੀ ਥਾਲੀ ਦਾ ਹੈਗਾ ਸੌ ਰੁਪਈਆ, ਦੋ ਸਬਜ਼ੀਆਂ, ਸਲਾਦ, ਚਟਨੀ, ਚਾਰ ਰੋਟੀਆਂ, ਤੇ ਬਾਅਦ 'ਚ ਜੋ ਕੋਈ ਹੋਰ ਵੀ ਲੈਣਾ ਚਾਹੇ ਦਾਲ ਸਬਜ਼ੀ ਦੁਬਾਰਾ ਦੇ ਦਿੰਦੇ ਹਾਂਜੀ।
ਹਾਂਜੀ ਜੀ। ਹਾਂ, ਤੇ ਅ, ਇਹ ਸਾਰੀ ਫੁੱਲ ਪਲੇਟ ਹੈ ਕਿ ਜਿਹੜੀ ਦੋ ਤਿੰਨ ਸਬਜ਼ੀਆਂ ਤੁਸੀਂ ਰੱਖੀਆਂ ਹੋਈਆਂ ਨੇ ਉਹਦਾ ਸੌ ਰੁਪਏ ਹੈ?
ਤੇ
ਕਿ ਅ, ਜਿਹੜੀ ਸਾਰੀ ਕਿਸੇ ਨੇ ਮਿਕਸ ਖਾਣੀ ਹੋਵੇ?
ਨਹੀਂ ਨਹੀਂ, ਜੇ ਕਿਸੇ ਨੇ ਦੋ ਰੋਟੀਆਂ ਲੈਣੀਆਂ, ਨਾਲ ਚਾਵਲ ਦੇ ਦਿੰਦੇ ਹਾਂ ਫਿਰ, ਅਤੇ ਜੇ ਕਿਸੇ ਨੇ ਚਾਰ ਰੋਟੀਆਂ ਲੈਣੀਆਂ, ਫਿਰ ਸ ਚਾਵਲ ਨਹੀਂ ਦਿੰਦੇ।
ਅੱਛਾ ਜੀ। ਓਕੇ, ਠੀਕ ਹੈ।
ਹਾਂਜੀ।
ਤੇ ਜਿਹੜੇ ਤੁਸੀਂ ਕਹਿੰਦੇ ਗਾਹਕਾਂ ਨੂੰ ਧੱਕੇ ਨਾਲ ਹਟਾਇਆ, ਉਹ ਫਿਰ ਵੀ ਆ ਗਿਆ ਹੈ।
ਫਿਰ ਵੀ ਆ ਕੇ ਕਹਿੰਦੇ ਨਹੀਂ, ਤੁਹਾਡੇ ਕੋਲੇ ਲੈ ਕੇ ਜਾਣੀ ਆ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤਾਂ ਨੇ। ਤੇ ਕੀ ਕਹਿਣਾ ਚਾਹੋਗੇ ਹੋਰ ਤੁਸੀਂ ਇਸ ਬਾਰੇ?
ਬਸ ਜੀ, ਬਸ ਇਹ ਕਹਿੰਦੀ ਹਾਂ ਕਿ ਸਭ ਨੂੰ ਆਪਣੇ ਨਾ ਹੱਥੀਂ ਕੰਮ ਕਰਨਾ ਚਾਹੀਦਾ, ਕਿਸੇ 'ਤੇ ਡਿਪੈਂਡ ਨਹੀਂ ਰੱਖਣਾ ਚਾਹੀਦਾ।
ਹਾਂਜੀ।
ਮੈਂ ਕਿਸੇ ਨੂੰ ਆਪਣੇ ਨਾਲ ਨਹੀਂ ਰੱਖਦੀ। ਕੋਈ ਮੈਨੂੰ ਕਹਿ ਦਿੰਦੇ ਕਿ ਤੁਸੀਂ ਰੋਟੀਆਂ ਪਕਾਉਣ ਵਾਸਤੇ ਰੱਖ ਲਓ, ਉਹ ਮੇਰੀ ਪਸੰਦ ਦੀ ਰੋਟੀ ਨਹੀਂ ਬਣਾਏਗੀ, ਕਦੀ ਕੱਚੀ ਹੋਏਗੀ, ਸੜੀ ਹੋਏਗੀ ਅਤੇ ਕਿਸੇ ਨੂੰ ਪਸੰਦ ਨਹੀਂ ਆਏਗੀ।
ਹਾਂਜੀ। ਬਿਲਕੁਲ ਬਿਲਕੁਲ। ਹਾਂ।
ਮੇਰਾ ਸਾਰਾ ਹੈ ਨਾ ਔਰ ਜੋ ਰੂਟੀਨ ਆ, ਕਸਟਮਰ ਟੁੱਟ ਜਾਏਗਾ ਫਿਰ ਮੇਰਾ।
ਹਾਂਜੀ, ਬਿਲਕੁਲ ਜੀ।
ਹਾਂਜੀ, ਤਾਂ ਹੁਣ
ਅੱਛਾ ਆਂਟੀ ਜੀ, ਤੁਹਾਡੇ ਕੋਲ ਜਿਹੜੇ ਕਸਟਮਰ ਆਉਂਦੇ ਨੇ ਉਹ ਪ੍ਰਵਾਸੀ ਹੁੰਦੇ ਨੇ ਕਿ ਆਪਣੇ ਪੰਜਾਬੀ ਨੇ?
ਨਹੀਂ ਜੀ, ਸਾਰੇ ਮੇਰੇ ਪੰਜਾਬੀ ਆ, ਗੁਰਸਿੱਖ ਹੀ ਆ ਜ਼ਿਆਦਾਤਰ ਤਾਂ।
ਅੱਛਾ ਜੀ।
ਹਾਂਜੀ, ਮੇਰੇ ਗੁਰਸਿੱਖ ਦੇਖ ਕੇ, ਮੈਨੂੰ ਅੰਮ੍ਰਿਤ ਛਕਿਆ ਕਰਕੇ ਮੇਰਾ ਵੀ ਮੈਨੂੰ ਦੇਖ ਕੇ ਤਾਂ ਹੀ ਜ਼ਿਆਦਾ ਆਉਂਦੇ ਆ।
ਤੇ
ਹਾਂਜੀ
ਹਾਂਜੀ ਹਾਂਜੀ, ਵੀ ਚਲੋ ਅ, ਗੁਰਸਿੱਖ ਫੈਮਿਲੀ ਆਉਂਦੀਆਂ ਨੇ ਤੁਹਾਨੂੰ ਗੁਰਸਿੱਖ ਦੇਖ ਕੇ ਤੇ ਤੁਹਾਨੂੰ ਵੀ ਚੰਗਾ ਲੱਗਦਾ ਕਿ ਮੇਰੇ ਕੋਲ ਪਰਮਾਤਮਾ ਦੇ ਰੱਬ ਦੇ ਬੰਦੇ ਹੀ ਆਉਂਦੇ ਨੇ।
ਹਾਂਜੀ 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 ਹਾਂਜੀ, ਕਿਉਂਕਿ ਮੈਨੂੰ ਅੱਛਾ ਲੱਗਦਾ ਕਿ ਉਹ ਮੇਰੇ ਹੱਥ ਦਾ ਬਣਿਆ ਖਾ ਕੇ ਖੁਸ਼ ਹੁੰਦੇ ਆ।
ਜੀ।
ਉਹਨਾਂ ਨੂੰ ਵੀ ਲੱਗਦਾ ਕਿ ਸਾਫ਼ ਸੁਥਰਾ ਹੈ ਔਰ ਅੰਮ੍ਰਿਤ ਛਕਿਆ ਹੋਇਆ, ਇਸ ਕਰਕੇ ਉਹ ਮੇਰੇ ਕੋਲ ਹੀ ਆਉਂਦੇ ਨੇ। ਕਹਿੰਦੇ ਤੁਹਾਨੂੰ ਦੇਖ ਕੇ, ਤੁਹਾਡਾ ਬਾਣਾ ਦੇਖ ਕੇ ਅਸੀਂ ਇਸ ਕਰਕੇ ਆਉਂਦੇ ਹਾਂ।
ਹੂੰ। ਬਿਲਕੁਲ ਬਿਲਕੁਲ ਜੀ।
ਹਾਂਜੀ ਹੂੰ।
ਅੱਛਾ ਮਾਤਾ ਜੀ, ਅ, ਅੱਜ ਕੱਲ੍ਹ ਜਿਹੜੇ ਪਿੱਛੇ ਜਿਹਾ ਕਾਂਡ ਹੋਇਆ ਸੀਗਾ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ, ਤੇ ਕਹਿੰਦੇ ਨੇ ਭਈਆਂ ਨੂੰ ਭਜਾਉਣਾ ਚਾਹੀਦਾ, ਤੇ ਭਈਆਂ ਨੂੰ ਭਜਾਉਣ ਤੋਂ ਪਹਿਲਾਂ ਵੀ ਪੰਜਾਬੀਆਂ ਨੂੰ ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ ਹੈ ਨਾ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਪੰਜਾਬੀਆਂ ਨੂੰ ਦੇਣਾ ਚਾਹੀਦਾ ਸਾਥ, ਕਿਉਂਕਿ ਬਈਏ ਤੁਹਾਨੂੰ ਪਤਾ ਗੰਦ ਮਾਰਦੇ ਨੇ।
ਹਾਂਜੀ।
ਤੁਸੀਂ ਵੀਡੀਓ 'ਚ ਵੀ ਖੁਦ ਦੇਖਦੇ ਆ ਕਿਸ ਤਰ੍ਹਾਂ ਥੁੱਕ ਦਿੰਦੇ ਵਿੱਚ, ਬਾਥਰੂਮ ਵੀ ਕਰ ਦਿੰਦੇ, ਦਿਖਾਏ ਹੋਏ ਆ, ਔਰ ਹੱਥ ਵੀ ਨਹੀਂ ਧੋਂਦੇ, ਉਸ ਤਰ੍ਹਾਂ ਹੀ ਤਮਾਕੂ ਖਾਈ ਜਾਂਦੇ, ਸਿਗਰਟਾਂ ਪੀ ਜਾਂਦੇ ਆ।
ਬਿਲਕੁਲ। ਹੂੰ। ਜੀ। ਹੂੰ। ਬਿਲਕੁਲ।
ਅਤੇ ਸਾਡੇ ਅਸੀਂ ਜਦ ਪਿੱਛੇ ਨਹੀਂ ਦੇਖਾਂਗੇ, ਅੱਗੇ ਬਣਿਆ ਖਾਣਾ ਖਾਵਾਂਗੇ ਤਾਂ ਸਾਨੂੰ ਉਹ ਟੇਸਟ ਤਾਂ ਨਹੀਂ ਆਏਗਾ।
ਹੂੰ। ਬਿਲਕੁਲ, ਨਾਲੇ ਉਹ ਸੁੱਚ ਤੇ ਰਹਿਤ ਮਰਿਆਦਾ ਬਿਲਕੁਲ ਵੀ ਨਹੀਂ ਹੁੰਦੀ।
ਨਹੀਂ, ਬਿਲਕੁਲ ਨਹੀਂ ਜਾਣਦੇ। ਹਾਂਜੀ ਹਾਂਜੀ, ਉਹ ਕਹਿੰਦੇ ਅਸੀਂ ਤਾਂ ਖਾਣਾ ਨਹੀਂ ਹੈ, ਗਾਹਕ ਨੂੰ ਜੋ ਮਰਜ਼ੀ ਗੰਦ ਖਿਲਾ ਦਿਓ।
ਜੀ, ਬਿਲਕੁਲ ਜੀ। ਜੀ।
ਅਸੀਂ ਪਹਿਲਾਂ ਇਹ ਸੋਚਦੇ ਹਾਂ ਕਿ ਅਸੀਂ ਆਪ ਹੀ ਖਾਣਾ ਆ।
ਬਿਲਕੁਲ।
ਅਸੀਂ ਇਸ ਕਰਕੇ ਸਾਫ਼ ਸੁਥਰਾ ਦੇਖੋ ਸਾਰਾ ਮੇਰਾ ਢੱਕ ਕੇ ਰੱਖਿਆ ਹੋਇਆ, ਕੋਈ ਚੀਜ਼ ਨੰਗੀ ਨਹੀਂ ਰੱਖਦੀ ਕਿ ਮੱਖੀ ਮੱਛਰ ਜਾਂ ਕੋਈ ਮਿੱਟੀ ਘੱਟਾ ਨਾ ਪਵੇ।
ਹਾਂਜੀ। ਜੀ। ਹੂੰ ਹੂੰ।
ਹਾਂਜੀ
ਤੇ ਅ, ਹੋਰ ਸਾਡੇ ਵੀਵਰਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਦੇਖ ਰਹੇ ਨੇ ਤੁਹਾਡੀ?
ਕੋਈ ਆਪਣੀ ਉਮਰ ਦੇ ਲੋਕਾਂ ਨੂੰ ਸੰਦੇਸ਼ ਦੇ ਦਿਓ, ਜਿਹੜੇ ਘਰੇ ਬੈਠੀਆਂ ਨੇ ਬੀਬੀਆਂ ਜਾਂ ਜਿਹੜੇ ਆਪਣੇ ਵੱਲੋਂ ਲਾਚਾਰ ਮਹਿਸੂਸ ਕਰ ਰਹੀਆਂ ਨੇ।
ਹਾਂ।
ਹਾਂਜੀ, ਮੈਂ ਤਾਂ ਇਹ ਕਹਾਂਗੀ, ਦੇਖੋ ਜੀ, ਜੇ ਕਿਸੇ ਨੂੰ ਹੱਥੀਂ ਕੰਮ ਆਉਂਦਾ ਹੈ, ਕੋਈ ਵੀ ਕੰਮ ਹੈ, ਕਢਾਈ ਦਾ ਜਾਂ ਸਿਲਾਈ ਦਾ ਜਾਂ ਕੋਈ ਖਾਣੇ ਦਾ, ਆਪਣਾ ਕੰਮ ਕਰਨ ਵਿੱਚ ਕੋਈ ਮਿਹਣਾ ਨਹੀਂ ਹੈਗਾ।
ਔਰ ਜੀ।
ਕਿਸੇ ਦੇ ਮੂਹਰੇ ਹੱਥ ਨਹੀਂ ਅੱਡਣਾ ਪੈਂਦਾ ਔਰ ਕਿਸੇ ਦੇ ਮੁਹਤਾਜ ਨਹੀਂ ਹੋਣਾ ਪੈਂਦਾ। ਹੁਣ ਮੈਨੂੰ ਆਉਂਦਾ ਸੀ ਤਾਂ ਮੈਂ ਆਪਣਾ ਬਣਾ ਕੇ ਆਪ ਆ ਲੈ ਕੇ ਆਉਂਦੀ ਹਾਂ, ਮੈਨੂੰ ਕਿਸੇ ਦਾ ਪੁੱਛਣਾ ਨਹੀਂ ਪੈਂਦਾ ਕੀ ਬਣਾਵਾਂ, ਕਿੱਦਾਂ ਬਣਾਵਾਂ, ਮੈਨੂੰ ਕਿਸੇ ਦੇ ਮੁਹਤਾਜ ਨਹੀਂ ਹੋਣਾ ਪੈਂਦਾ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਮਾਤਾ ਜੀ।
ਹਾਂਜੀ, ਇਸ ਕਰਕੇ ਸਭ ਨੂੰ ਕਹਿੰਦੇ ਹਾਂ ਕਿ ਜਿਹਨੂੰ ਆਉਂਦਾ ਹੈ ਆਪਣਾ ਕਰੋ, ਚਾਰ ਪੈਸੇ ਵੀ ਵੱਟੋ, ਆਪਣਾ ਟਾਈਮ ਵੀ ਪਾਸ ਕਰੋ, ਆਪਣਾ ਦਿਮਾਗ ਵੀ ਫਰੈਸ਼ ਰਹਿੰਦਾ ਹੈ।
ਬਿਲਕੁਲ ਜੀ। ਹੂੰ।
ਹਾਂਜੀ ਹਾਂਜੀ
ਹਾਂ, ਨਹੀਂ ਤਾਂ ਫਿਰ ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ ਬੰਦਾ ਹੋਰ ਹੀ ਪਾਗਲ ਹੁੰਦਾ।
ਹਾਂਜੀ, ਪਾਗਲ ਹੋ ਜਾਂਦਾ। ਹਾਂਜੀ, Thank you ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਾਤਾ ਜੀ। ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ। ਸੋ ਦੋਸਤੋ ਵੀ ਅ, ਦੇਖੋ ਇਸ ਉਮਰ ਦੇ ਵਿੱਚ ਵੀ ਆਪਾਂ ਨੂੰ ਕੁਛ ਨਾ ਕੁਛ ਹੱਥੀਂ ਕਿਰਤ ਕਰਨੀ ਚਾਹੀਦੀ ਹੈ ਤਾਂ ਜੋ ਅ, ਆਪਣਾ ਸਰੀਰ ਵੀ ਵਧੀਆ ਰਹਿ ਸਕੇ।
ਬਿਲਕੁਲ,
ਕੀ ਕਹਿਣਾ ਚਾਹੋਗੇ ਭਾਜੀ?
ਬਹੁਤ ਵਧੀਆ ਗੱਲ ਕੀਤੀ ਮਾਤਾ ਜੀ ਨੇ ਕਿ ਆਪਣੀ ਕਿਰਤ ਕਰ ਰਹੇ ਨੇ, ਇੱਕ ਬਹੁਤ ਵਧੀਆ ਸੁਚੱਜੇ ਢੰਗ ਨਾਲ ਇਹ ਆਪਣੀ ਰਸੋਈ ਚਲਾ ਰਹੇ ਨੇ, ਤੇ ਐਸੇ ਤਰ੍ਹਾਂ ਪੰਜਾਬੀਆਂ ਨੂੰ ਅੱਗੇ ਆਉਣਾ ਚਾਹੀਦਾ ਕਿਰਤ ਦੇ ਅੱਗੇ, ਤਾਂ ਕਿ ਅਸੀਂ ਸਾਡੇ ਪ੍ਰਵਾਸੀਆਂ ਨੂੰ ਅਸੀਂ ਇੱਦਾਂ ਭਜਾਈਏ ਆਪਣੇ ਕੰਮਕਾਰ ਕਰਕੇ, ਨਾ ਕਿ ਹਾਂ ਜਾਣ ਕੇ ਭਜਾਇਆ ਤਾਂ ਭੱਜਣਗੇ।
ਜੀ। ਹਾਂ। ਬਿਲਕੁਲ। ਹਾਂ ਬਿਲਕੁਲ, ਉਹਨਾਂ ਨੂੰ ਇਹ ਨਾ ਲੱਗੇ ਕਿ ਇਹਨਾਂ ਨੇ ਸਾਨੂੰ ਜਾਣ ਕੇ ਭਜਾਇਆ, ਪਰ ਇੱਥੇ ਕੰਮ ਨਾ ਮਿਲੇ ਤਾਂ ਉਹ ਆਪਣੇ ਆਪ ਹੀ ਭੱਜ।
ਹਾਂਜੀ।
ਬਿਲਕੁਲ ਜੀ। ਸੋ ਦੋਸਤੋ, ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ? ਤੇ ਮਾਤਾ ਜੀ ਦੇ ਇੱਥੇ ਆ ਕੇ ਇੱਕ ਵਾਰੀ ਖਾਣਾ ਜ਼ਰੂਰ ਟੇਸਟ ਕਰਿਓ। ਪਰ ਮਾਤਾ ਜੀ, ਆਪਣਾ ਨਾ ਜਾਂਦੇ ਜਾਂਦੇ ਇੱਕ ਪਤਾ ਦੱਸ ਦਿਓ ਵੀ ਤੁਸੀਂ ਕਿੱਥੇ ਸਟਾਲ ਲਾਉਂਦੇ ਹੋ।
ਅਸੀਂ ਲੈਂਦੇ ਹਾਂ ਜੀ, ਫਿਰੋਜ਼ਪੁਰ ਰੋਡ ਤੋਂ ਆਓਗੇ ਤੁਸੀਂ ਤਾਂ ਇੱਧਰ ਲੋਧੀ ਕਲੱਬ ਵੱਲ ਨੂੰ ਆਓਗੇ ਤਾਂ ਸੱਜੇ ਪਾਸੇ, ਲੋਧੀ ਕਲੱਬ ਵੱਲੋਂ ਪੱਖੋਵਾਲ ਰੋਡ ਤੋਂ ਆਓਗੇ ਤੇ ਖੱਬੇ ਪਾਸੇ, ਇਹ ਗ੍ਰੈਂਡ ਵਾਕ ਦੀ ਬੈਕ ਸਾਈਡ ਤੇ ਹੀ ਪੈ ਜਾਂਦਾ।
ਜੀ ਜੀ, ਬਹੁਤ ਬਹੁਤ ਓਕੇ।
ਹਾਂਜੀ, ਲੁਧਿਆਣੇ ਦੇ ਵਿੱਚ। ਕਈ ਮੇਰੇ ਬਹੁਤ ਫੋਨ ਨੰਬਰ ਵੀ ਪੁੱਛਦੇ, ਮੈਂ ਆਪਣਾ ਫੋਨ ਨੰਬਰ ਵੀ ਦੇ ਦਿੰਦੀ ਆ, six two eight double three five zero eight five nine.
ਹਾਂਜੀ, ਦੇ ਦਿਓ ਜੀ। ਜੀ।
ਹਾਂਜੀ।
ਅੱਛਾ ਦੋਸਤੋ, ਜਦੋਂ ਵੀ ਤੁਸੀਂ ਲੁਧਿਆਣਾ ਵਿੱਚ ਆਉਣਾ ਹੈ, ਇਹ ਨੰਬਰ ਤੁਹਾਨੂੰ ਮਾਤਾ ਜੀ ਨੇ ਦੇ ਦਿੱਤਾ, ਸੋ ਨੰਬਰ ਡਾਇਲ ਕਰਕੇ ਜ਼ਰੂਰ ਆਇਓ ਤੇ ਇੱਥੋਂ ਦਾ ਖਾਣਾ ਜ਼ਰੂਰ ਟੇਸਟ ਕਰਕੇ ਜਾਇਓ। ਧੰਨਵਾਦ।